ਕੁਝ ਸਵਾਲ ਜਵਾਬ ਮੰਗਦੇ ਨੇ guru nanak sahib ji ਦੇ ਜੀਵਨ ਸੰਬੰਧ ਵਿੱਚ। ਤੁਸੀਂ ਵੇਖਿਆ ਹੋਣਾ ਕਿ ਮਨੁੱਖ ਹਮੇਸ਼ਾ ਜ਼ਿੰਦਗੀ 'ਚ ਕੁਝ ਨਾ ਕੁਝ ਸਿੱਖਦਾ ਹੀ ਰਹਿੰਦਾ, ਲੇਕਿਨ ਜਦੋਂ ਉਹਨੂੰ ਕੁਝ ਸਵਾਲਾਂ ਦੇ ਜਵਾਬ ਨਹੀਂ ਮਿਲਦੇ ਤਾਂ ਫਿਰ ਉਹ ਨਿਰਾਸ਼ ਹੁੰਦਾ ਹੈ ਤੇ ਉਹਦੇ ਸਵਾਲਾਂ ਦੇ ਉੱਤਰ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਤੇ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਸੱਜਣ ਉਹਨਾਂ ਸਵਾਲਾਂ ਦੇ ਉੱਤਰ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰਦੇ ਹੋਣਗੇ, ਜਾਂ ਤੁਸੀਂ ਵੀ ਇਹਨਾਂ ਸਵਾਲਾਂ ਦੇ ਜਵਾਬ ਉਹਨਾਂ ਲੋਕਾਂ ਤੋਂ ਜ਼ਰੂਰ ਪੁੱਛਣਾ ਜਿਹੜੇ ਲੋਕ ਇਹ ਗਲਤੀ ਕਰਦੇ ਨੇ। ਸਭ ਤੋਂ ਪਹਿਲਾਂ ਤਾਂ guru nanak sahib ji ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਗੱਲ ਕੀਤੀ ਜਾਂਦੀ ਆ। ਹੁਣ ਨਵੰਬਰ ਦਾ ਮਹੀਨਾ ਚੱਲ ਰਿਹਾ, ਕਦੀ guru nanak sahib ji ਦਾ ਪ੍ਰਕਾਸ਼ ਦਿਹਾੜਾ ਨਵੰਬਰ 'ਚ ਆ ਜਾਂਦਾ, ਕਦੀ ਅਕਤੂਬਰ 'ਚ ਆ ਜਾਂਦਾ, ਕਦੀ ਦਸੰਬਰ 'ਚ ਆ ਜਾਂਦਾ। ਲੇਕਿਨ ਜਦੋਂ ਤੁਸੀਂ ਪੜ੍ਹਦੇ ਸੀ, ਜਦੋਂ ਤੁਸੀਂ ਸਟੱਡੀ ਕਰਦੇ ਸੀ ਜਾਂ ਤੁਸੀਂ ਸਟੱਡੀ ਕਰ ਰਹੇ ਹੋ, ਤਾਂ ਤੁਸੀਂ ਜਿਹੜੀਆਂ ਵੀ ਕਿਤਾਬਾਂ ਪੜ੍ਹੀਆਂ ਹੋਣਗੀਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਜਾਂ ਹੋਰ ਕਿਤਾਬਾਂ, ਉਹਨਾਂ ਦੇ ਵਿੱਚ ਤੁਸੀਂ guru nanak sahib ji ਦਾ ਪ੍ਰਕਾਸ਼ ਦਿਹਾੜਾ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਪੜ੍ਹਿਆ ਹੋਵੇਗਾ। ਮੇਰੇ ਕੋਲ ਵੀ ਸਾਹਮਣੇ ਇੱਕ ਐਮ ਬੀ ਡੀ ਆ ਬੁੱਕ ਪਈ ਹੋਈ ਆ, ਜਿਹਦੇ ਉੱਤੇ ਵੀ guru nanak sahib ji ਦੇ ਜਿਹੜਾ ਲੇਖ ਲਿਖਿਆ ਆ, ਜਾਂ ਤੁਸੀਂ ਵੀ ਪੜ੍ਹਿਆ ਹੋਊਗਾ, ਮੈਂ ਵੀ ਪੜ੍ਹਿਆ ਸੀ ਆਪਣੀ ਸਟੱਡੀ ਵੇਲੇ, ਪੜ੍ਹਾਈ ਵੇਲੇ, ਤਾਂ ਜਿਹ 'ਚ ਤੁਸੀਂ ਪੰਜਵੀਂ, ਅੱਠਵੀਂ, ਦਸਵੀਂ, ਪਲੱਸ ਟੂ ਜਾਂ ਹੋਰ ਕਿਸੇ ਸਬਜੈਕਟ ਵਿੱਚ ਇਹ guru nanak sahib ji ਦਾ ਦਿਹਾੜਾ ਪੜ੍ਹਿਆ ਹੋਵੇਗਾ। ਫਿਰ ਸਵਾਲ ਤਾਂ ਆਉਂਦਾ ਹੀ ਹੈ ਨਾ ਦਿਮਾਗ 'ਚ ਕਿ ਕਿਤਾਬ ਤੇ ਤੇ ਲਿਖਿਆ ਪੰਦਰਾਂ ਅਪ੍ਰੈਲ, ਅਸੀਂ ਮਨਾ ਰਹੇ ਅਕਤੂਬਰ, ਨਵੰਬਰ, ਦਸੰਬਰ ਵਿੱਚ, ਤੇ ਆਖਰਕਾਰ ਕਿਉਂ ਇਹ ਗਲਤੀ ਕਿੱਥੇ ਹੋਈ ਆ? ਜੇ ਤੇ ਅਪ੍ਰੈਲ ਵਿੱਚ ਆ ਤੇ ਫਿਰ ਅਪ੍ਰੈਲ 'ਚ ਮਨਾਇਆ ਜਾਵੇ, ਜੇ ਨਵ- ਅਕਤੂਬਰ, ਨਵੰਬਰ, ਦਸੰਬਰ 'ਚ ਆਉਂਦਾ ਤੇ ਫਿਰ ਉਦੋਂ ਕਰਾਇਆ ਜਾਵੇ। ਫਿਰ ਕਿਤਾਬਾਂ 'ਚ ਕੁਛ ਤੇ ਪ੍ਰੈਕਟੀਕਲੀ ਕੁਛ ਤੇ ਉਦਾਂ ਕੁਛ ਹੋਵੇ ਤਾਂ ਫਿਰ ਸਵਾਲ ਤਾਂ ਜਵਾਬ ਮੰਗਦੇ ਹੀ ਨੇ। ਦੂਸਰਾ, guru nanak sahib ji ਦੇ ਪਿਤਾ ਦੇ ਸੰਬੰਧ 'ਚ ਉਹਨਾਂ ਨੂੰ ਕਾਲ ਮਹਿਤਾ ਕਾਲੂ ਜੀ, ਮਹਿਤਾ ਕਾਲੂ ਜੀ ਕਿਹਾ ਜਾਂਦਾ, ਕੀ ਇਹ ਸਹੀ ਹੈ? ਉਹਨਾਂ ਦੇ ਪਿਤਾ ਦਾ ਨਾਂ, ਪੂਰਾ ਨਾਂ ਕਲਿਆਣ ਦਾਸ ਜਾਂ ਚੰਦ ਬੇਦੀ ਵੀ ਕਹਿ ਦਿੱਤਾ ਜਾਂਦਾ ਆ, ਕਲਿਆਣ ਦਾਸ ਚੰਦ ਬੇਦੀ ਜਾਂ ਜ਼ਿਆਦਾ ਕਲਿਆਣ ਦਾਸ ਕਿਹਾ ਜਾ ਸਕਦਾ। ਹੁਣ ਇੱਕ ਸਤਿਕਾਰਯੋਗ ਸ਼ਖਸੀਅਤ ਹੋਵੇ ਤਾਂ ਉਹਨਾਂ ਨੂੰ ਕਲਿਆਣ ਦਾਸ ਨੂੰ ਉਹਨੂੰ ਕਾਲੂ ਕਾਲੂ ਕਹਿ ਦੇਣਾ ਕਿੱਥੋਂ ਤੱਕ ਸਹੀ ਆ? ਤੁਸੀਂ ਕੋਈ ਕਿਤਾਬ ਖੋਲ੍ਹ ਕੇ ਵੇਖ ਲਿਓ ਜਿਹੜੀ ਵੀ ਇਤਿਹਾਸ ਦੀ ਹੋਵੇ, ਉੱਥੇ ਵੀ ਮਹਿਤਾ ਕਾਲੂ ਲਿਖਿਆ ਹੋਵੇਗਾ। ਹਾਂ, ਮਹਿਤਾ ਸ਼ਬਦ ਖੇਤੀ ਨਾਲ ਜੁੜਿਆ ਹੋਇਆ ਇੱਕ ਸ਼ਬਦ ਸੀ ਜਾਂ ਜ਼ਿਆਦਾਤਰ ਖੇਤੀ ਨਾਲ ਜੁੜੇ ਹੋਏ ਬੰਦਿਆਂ ਲਈ ਜਾਂ ਪਟਵਾਰੀ ਦੇ ਲਈ ਵਰਤਿਆ ਜਾਂਦਾ ਸੀ। ਹੋ ਸਕਦਾ guru nanak sahib ji ਦੇ ਪਿਤਾ ਜੀ ਖੇਤੀ ਦਾ ਕਿੱਤਾ ਕਰਦੇ ਸਨ ਜਾਂ ਉਹ ਰਾਏ ਬੁਲਾਰ ਜਿਹੜਾ ਸੀ ਉਹਦੀ ਜ਼ਮੀਨ ਦਾ ਹਿਸਾਬ ਕਿਤਾਬ ਵੇਖਦੇ ਸਨ, ਇਸ ਕਰਕੇ ਉਹਨਾਂ ਨੂੰ ਮਹਿਤਾ ਸ਼ਬਦ ਲੱਗ ਗਿਆ ਜਾਂ ਪਟਵਾਰੀ ਦਾ ਸ਼ਬਦ ਲੱਗ ਗਿਆ। ਲੇਕਿਨ ਕਾਲੂ ਕਹਿਣਾ ਇਹ ਗੱਲ ਇੱਕ ਬਹੁਤ ਹੀ ਘਟੀਆ ਜੀ, ਤੇ ਮੈਂ ਸਮਝਦਾ ਕਿ ਇਸ ਇਹਨਾਂ ਸ਼ਬਦਾਂ ਨੂੰ ਸੁਧਾਰਨਾ ਚਾਹੀਦਾ, ਇਹ ਵੀ ਸਵਾਲ ਤਾਂ ਜਵਾਬ ਮੰਗਦੇ ਨੇ। ਇਸ ਤੋਂ ਇਲਾਵਾ guru nanak sahib ji ਦੇ ਨਾਂ ਦੇ ਸੰਬੰਧ ਦੇ ਵਿੱਚ ਬਹੁਤ ਸਾਰੀ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਜਾਂ ਗੁਰੂ ਗੋਬਿੰਦ ਸਿੰਘ ਵੱਲੋਂ ਮਹਾਰਾਜ ਵੱਲੋਂ ਉਚਾਰੀ ਅਰਦਾਸ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਨਾਨਕ ਸ਼ਬਦ ਆਉਂਦਾ ਆ, ਲੇਕਿਨ ਅਸੀਂ ਅੱਜ ਨਾਨਕ ਦੇਵ ਨਾਨਕ ਦੇਵ ਕਹਿੰਦੇ ਆ। ਕੀ ਇਹ ਵੀ ਸਵਾਲ ਜਵਾਬ ਨਹੀਂ ਮੰਗਦਾ ਕਿ guru nanak sahib ji ਦਾ ਪੂਰਾ ਨਾਂ ਨਾਨਕ ਆ ਕਿ ਜਾਂ ਨਾਨਕ ਦੇਵ ਆ? ਇਹ ਵੀ ਸਵਾਲ ਤਾਂ ਅੱਜ ਜਵਾਬ ਮੰਗਦੇ ਨੇ ਸਾਡੇ ਕੋਲੋਂ। ਬੇਸ਼ੱਕ ਗੱਲਾਂ ਛੋਟੀਆਂ ਹੋਣ, ਲੇਕਿਨ ਸਵਾਲ ਤਾਂ ਜਵਾਬ ਮੰਗਦੇ ਹੀ ਨੇ। ਬਹੁਤ ਸਾਰੇ ਲੋਕਾਂ ਨੇ ਭਾਈ ਮਰਦਾਨਾ ਜੀ ਬਾਰੇ ਸੁਣਿਆ ਹੋਵੇਗਾ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਅੰਗ ਸੰਗ ਰਹੇ, ਲੰਮੇ ਸਮੇਂ ਤੱਕ ਰਹੇ। ਤਾਂ ਤੁਸੀਂ ਸਭ ਜਾਣਦੇ ਹੋ, ਜਦੋਂ ਬਗਦਾਦ ਦੀ ਫੇਰੀ ਕੀਤੀ ਤੇ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ ਜਿਹਦੇ ਵਿੱਚ ਉਹਨਾਂ ਨੇ ਭਾਈ ਮਰਦਾਨਾ ਦੇ ਤੇ guru nanak sahib ji ਦੇ ਗੱਲ ਕੀਤੀ ਆ, ਲੇਕਿਨ ਉੱਥੇ ਬਾਲੇ ਦੀ ਗੱਲ ਨਹੀਂ ਕੀਤੀ। ਕੀ ਭਾਈ ਗੁਰਦਾਸ ਜੀ ਕੋਈ ਪੱਖਪਾਤ ਕਰ ਸਕਦੇ ਸੀ? ਸਵਾਲ ਤਾਂ ਇਹ ਵੀ ਜਵਾਬ ਮੰਗਦਾ। ਲੇਕਿਨ ਬਹੁਤੇ ਇਤਿਹਾਸਕਾਰਾਂ ਦਾ ਵਿਚਾਰ ਇਹੋ ਹੀ ਆ ਕਿ ਗੁਰੂ ਨਾਨਕ ਸਾਹਿਬ ਦੇ ਸਾਥੀ ਜਿਹੜੇ ਸਨ ਭਾਈ ਮਰਦਾਨਾ ਜੀ ਸਨ, ਲੇਕਿਨ ਉੱਥੇ ਉਹਦੇ 'ਚ ਭਾਈ ਬਾਲਾ ਜੀ ਵੀ ਲਾ ਦਿੱਤਾ ਗਿਆ। ਫਿਰ ਭਾਈ ਬਾਲਾ ਜੀ ਦਾ ਪਰਿਵਾਰ ਜਾਂ ਹੋਰ ਚੀਜ਼ਾਂ ਸਾਡੇ ਕੋਲ ਅਜੇ ਤੱਕ ਨਹੀਂ ਆਈਆਂ ਸਾਹਮਣੇ। ਹੋ ਸਕਦਾ ਕਿਸੇ ਸੱਜਣ ਨੂੰ ਪਤਾ ਹੋਵੇ ਜਾਂ ਕਿਸੇ ਸੱਜਣ ਦਾ ਵਿਚਾਰ ਹੋਵੇ। ਕੁਝ ਸੱਜਣਾਂ ਦਾ ਹੈਗਾ ਕਿ ਇਹ ਇੱਕ ਸਾਖੀ ਜਿਹੜੀ ਆ ਬਾਅਦ ਵਿੱਚ ਬਣਾਈ ਗਈ, ਵੱਖ-ਵੱਖ ਰੂਪ ਦੇ ਵਿੱਚ ਜਿਹੜੀ ਉਹਦੇ ਆਰਟੀਕਲ ਬਣਾਏ ਗਏ ਨੇ। ਇਹ ਵੀ ਸਵਾਲ ਤਾਂ ਜਵਾਬ ਮੰਗਦੇ ਨੇ। ਇਸ ਤੋਂ ਇਲਾਵਾ guru nanak sahib ji ਦਾ ਘਰ ਕਿੱਥੇ ਆ? ਹੁਣ ਘਰ ਤਾਂ ਸਾਰੀ ਜਗ੍ਹਾ ਤੇ ਹੀ ਆ, ਲੇਕਿਨ ਬਾਬੇ ਨਾਨਕ ਦਾ ਘਰ ਸੁਲਤਾਨਪੁਰ ਲੋਧੀ ਦੇ ਵਿੱਚ, ਜਿੱਥੇ ਆਪਾਂ ਕਹਿੰਦੇ ਕਾਲੀ ਵੇਈ, ਕਾਲੀ ਵੇਈ ਤੋਂ ਭਾਵ ਕਿ ਉਹ ਨਦੀ, ਬਰਸਾਤੀ ਨਦੀ ਜਿਹੜੀ ਉਸ ਦਰਿਆ ਦੇ ਉਸ ਸ਼ਹਿਰ ਦੇ ਲਾਗੋਂ ਦੀ ਲੰਘਦੀ ਸੀ, ਉਥੇ ਲਾਗੇ ਜੋ ਥੋੜੇ ਜਿਹਾ ਹਟਵਾਂ ਹੀ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਘਰ ਆ। ਉਹ ਕਮਰਾ ਵੀ ਹੈਗਾ, ਉਹ ਖੂਹੀ ਵੀ ਹੈਗੀ ਜਿੱਥੋਂ ਅਹ guru nanak sahib ji ਦਾ ਪਰਿਵਾਰ ਜਿਹੜਾ ਸੀ ਘਰ ਦੀਆਂ ਲੋੜਾਂ ਪਾਣੀ ਦੀਆਂ ਪੂਰੀਆਂ ਕਰਦੇ ਸਨ। ਇਸ ਕਰਕੇ ਬਾਬੇ ਨਾਨਕ ਦੇ ਸੰਬੰਧ ਵਿੱਚ ਬਹੁਤ ਸਾਰੇ ਸਵਾਲ ਜਵਾਬ ਮੰਗਦੇ ਨੇ। guru nanak sahib ji ਦੇ ਪਿਤਾ ਦਾ ਪਿੰਡ ਕਿਹੜਾ ਸੀ? ਹੁਣ ਸਵਾਲ ਤਾਂ ਇਹ ਵੀ ਜਵਾਬ ਮੰਗਦਾ। ਤੁਸੀਂ ਜਾਣਦੇ ਹੋ ਕਿ guru nanak sahib ji ਦੇ ਮਾਤਾ ਪਿਤਾ ਜਿਹੜੇ ਸੀ ਤਰਨ ਤਾਰਨ ਤੋਂ ਪੰਦਰਾਂ, ਖਡੂਰ ਸਾਹਿਬ ਤੋਂ ਕੋਈ ਪੰਦਰਾਂ ਕਿਲੋਮੀਟਰ ਦੂਰ ਆ ਇੱਕ ਭੱਟੇ ਵਿੰਡ ਲਾਹੌਰ, ਉਸ ਸਥਾਨ ਤੇ guru nanak sahib ji ਦੇ ਪਿਤਾ ਜੀ ਤੇ ਮਾਤਾ ਜੀ ਰਹਿੰਦੇ ਸਨ, ਯਾਨੀ ਕਿ ਉਹਨਾਂ ਦਾ ਜੱਦੀ ਪਿੰਡ ਸੀ। ਤਾਂ ਫਿਰ ਨਨਕਾਣਾ ਸਾਹਿਬ, ਅੱਜ ਆਪਾਂ ਕੀ ਕਹਿਣ ਲੱਗ ਪਏ? ਨਨਕਾਣਾ, ਨਨਕਾਣਾ, ਨੰਨਾ ਨੰਨਾ ਕੱਕੇ ਕੰਨਾ ਨਾਣੇ ਕੰਨਾ, ਨਨਕਾਣਾ। ਕੀ ਗੁਰੂ ਨਾਨਕ ਸਾਹਿਬ ਦੇ ਨਾਲ ਨਨਕਾਣਾ ਕਹਿਣਾ ਚਾਹੀਦਾ ਕਿ ਜਾਂ ਨਾਨਕ ਆਣਾ? ਨੰਨੇ ਨੂੰ ਕੰਨਾ, ਨੰਨਾ ਕੱਕੇ ਕੰਨਾ ਨਾਣੇ ਕੰਨਾ, ਨਨਕਾਣਾ। ਅਸੀਂ ਬਾਬੇ ਨਾਨਕ ਦਾ ਨਾਂ ਹੀ ਵਿਗਾੜ ਕੇ ਰੱਖਤਾ ਕਿ ਇਹ ਸਵਾਲ ਸਾਨੂੰ ਜਵਾਬ ਨਹੀਂ ਮੰਗਦੇ। ਹੁਣ ਜਿਹੜੇ ਭੈਣ ਭਰਾ ਗੰਭੀਰ ਨੇ, ਜਿਹੜੇ ਭੈਣ ਭਰਾ ਸੁਲਝੇ ਹੋਏ ਨੇ, ਉਹ ਤਾਂ ਇਹਨਾਂ ਸਵਾਲਾਂ ਨੂੰ ਬੜਾ ਗੰਭੀਰਤਾ ਨਾਲ ਲੈਣਗੇ, ਤੇ ਜਿਹੜੇ ਹੋਏ ਉਹਨਾਂ ਕਹਿਣਾ ਛੱਡੋ ਖਹਿੜਾ, ਇਹਨਾਂ ਗੱਲਾਂ ਨਾਲ ਕੀ ਫਰਕ ਪੈਂਦਾ। ਇਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ, ਲੇਕਿਨ ਜਿਹੜਾ ਇਤਿਹਾਸ ਆ ਉਹਦੇ ਨੂੰ ਗੜਬੜ ਕਰਨਾ, ਉਹਨੂੰ ਵਿਗਾੜਨਾ, ਉਹਦੇ ਵਿੱਚ ਕੁਝ ਇਵੇਂ ਕਰਨਾ, ਉਹ ਵੀ ਬੜੀ ਗਲਤ ਆ। ਤੇ ਕੁਝ ਸਵਾਲ ਤਾਂ ਇਹ ਵੀ ਜਵਾਬ ਮੰਗਦੇ ਨੇ ਨਾ ਕਿ guru nanak sahib ji ਤੇ ਕੋਈ ਸ਼ਕਤੀਆਂ ਸਨ? ਬਾਬੇ ਨਾਨਕ ਦੇ ਕੋਲ ਬਹੁਤ ਸਾਰੀਆਂ ਸ਼ਕਤੀਆਂ ਸਨ। ਉਹਨਾਂ ਨੇ ਜਿਉਂਦੇ ਜੀ ਕਿੰਨੀ ਬਾਣੀ ਦੀ ਸਿਰਜਣਾ ਕੀਤੀ, ਰਚਨਾ ਕੀਤੀ, ਬਹੁਤ ਸਾਰੇ ਭਗਤਾਂ ਦੀ ਬਾਣੀ ਇਕੱਠੀ ਕੀਤੀ, ਬਰਾਬਰਤਾ ਦੇ ਹੱਕ ਦਿੱਤੇ।
ਆਪਣੇ ਜਿਉਂਦੇ ਜੀ, ਦੁਨਿਆਵੀ ਦੁਨੀਆ ਦੇ ਮੁਤਾਬਕ ਜਿਉਂਦੇ ਜੀ, ਉਹਨਾਂ ਨੇ ਜਿਹੜੀ ਗੁਰਤਾ ਗੱਦੀ ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਨੂੰ ਦਿੱਤੀ, ਜਿਨ੍ਹਾਂ ਦਾ ਨਾਮ ਭਾਈ ਲਹਿਣਾ ਜੀ ਸੀ। ਇਸ ਕਰਕੇ ਇਹ ਗੱਲਾਂ ਵੀ ਸਵਾਲ ਤਾਂ ਜਵਾਬ ਮੰਗਦੀਆਂ ਹੀ ਨੇ ਕਿ guru nanak sahib ji ਦੀ ਕਿੰਨੀ ਵਿਸ਼ਾਲ ਸੋਚ ਸੀ, ਕਿੰਨੇ ਉਹ ਅਗਾਂਹ ਵਧੂ ਵਿਚਾਰਾਂ ਦੇ ਮਾਲਕ ਸੀ, ਕਿੰਨਾ ਉਹਨਾਂ ਨੇ ਸੰਸਾਰ ਦੇ ਭਲੇ ਲਈ ਕੰਮ ਕੀਤਾ। ਜਿੱਥੇ ਵੀ ਜਾਂਦੇ ਸੀ, ਉੱਥੋਂ ਦੀ ਭਾਸ਼ਾ ਬੋਲ ਲੈਂਦੇ ਸਨ, ਉਹਨਾਂ ਲੋਕਾਂ ਨਾਲ ਵਿਚਾਰ ਗੋਸ਼ਟੀ ਕਰ ਲੈਂਦੇ ਸਨ। ਅੱਜ ਆਪਾਂ ਕੋਈ ਦੋ ਸੌ ਕਿਲੋਮੀਟਰ ਜਾਂ ਚਾਰ ਸੌ ਕਿਲੋਮੀਟਰ ਦੂਰ ਚੱਲ ਜਾਈਏ ਤੇ ਸਾਨੂੰ ਉਹ ਭਾਸ਼ਾ ਨਹੀਂ ਆਉਂਦੀ। ਅਸੀਂ ਜੇ ਮੰਨ ਲਓ ਭਾਸ਼ਾ ਸਿੱਖ ਵੀ ਲੈਂਦੇ ਦੋ, ਤਿੰਨ, ਚਾਰ ਸਾਲਾਂ ਦੇ ਵਿੱਚ, ਅਸੀਂ ਉਹਨਾਂ ਦੇ ਨਾਲ ਉਨੀ ਬਹਿਸ ਕਰਨ ਦੇ ਯੋਗ ਨਹੀਂ ਬਣਦੇ। ਲੇਕਿਨ ਧੰਨ ਗੁਰੂ ਨਾਨਕ ਸਾਹਿਬ ਤਾਂ ਜਿੱਥੇ ਜਾਂਦੇ ਸੀ, ਚਾਹੇ ਹਫ਼ਤੇ 'ਚ, ਚਾਹੇ ਮਹੀਨੇ 'ਚ, ਉੱਥੋਂ ਦੀ ਭਾਸ਼ਾ ਸਿੱਖ ਕੇ ਤੇ ਉੱਥੋਂ ਦੇ ਵਿਦਵਾਨਾਂ ਨਾਲ ਵਿਚਾਰ ਗੋਸ਼ਟੀ ਕਰ ਲੈਂਦੇ ਸੀ। ਕੀ ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਨਹੀਂ ਚਾਹੀਦਾ ਕਿ ਜ਼ਿੰਦਗੀ 'ਚ ਪੜ੍ਹਾਈ ਲਿਖਾਈ ਦਾ ਬਹੁਤ ਜ਼ਿਆਦਾ ਜ਼ਰੂਰੀ ਆ? ਜੇ ਰੱਬ ਦਾ ਵੀ ਨਾਂ ਲੈਣਾ ਤੇ ਬਾਬੇ ਨਾਨਕ ਨੇ ਵੀ ਪੜ੍ਹਾਈ ਕੀਤੀ ਸੀ, ਕਿੰਨੀ ਸੋਹਣੀ ਪੜ੍ਹਾਈ ਸੀ ਉਹਨਾਂ ਦੀ। ਬਾਬੇ ਨਾਨਕ ਨੇ ਸਾਨੂੰ ਵਹਿਮਾਂ ਭਰਮਾਂ, ਅੰਧ ਵਿਸ਼ਵਾਸ, ਬੁਰੀਆਂ ਆਦਤਾਂ ਤੋਂ ਦੂਰ ਕੀਤਾ, ਜਾਤੀਵਾਦ ਤੋਂ ਦੂਰ ਕੀਤਾ, ਊਚ ਨੀਚ ਤੋਂ ਦੂਰ ਕੀਤਾ, ਔਰਤ ਦੇ ਸਤਿਕਾਰ ਦੀ ਗੱਲ ਕੀਤੀ। ਬਹੁਤ ਸਾਰੀਆਂ ਗੱਲਾਂ guru nanak sahib ji ਨੇ ਸਾਨੂੰ ਸਮਝਾਈਆਂ। ਸਾਨੂੰ ਅੱਜ ਉਹਨਾਂ ਗੱਲਾਂ ਤੇ ਪਹਿਰਾ ਦੇਣਾ ਚਾਹੀਦਾ ਤੇ ਸਾਨੂੰ ਇੱਕ ਚੰਗੇ ਇਨਸਾਨ ਬਣ ਕੇ guru nanak sahib ji ਦੀ ਵਿਚਾਰਧਾਰਾ ਨੂੰ ਹੋਰ ਪ੍ਰਫੁੱਲਤ ਕਰਨਾ ਚਾਹੀਦਾ ਆ, ਤਾਂ ਕਿ ਸਾਡੀ ਜ਼ਿੰਦਗੀ ਹੋਰ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰਨ।